ਪਹਿਲਾਂ ਤਾਂ ਉਹਨੇ ਮਰਯਾਦਾ ਭੰਗਣ ਕੀਤੀ ਆ, ਬਾਅਦ ਸਿੱਖਾਂ ਨੂੰ ਬਦਨਾਮ ਕਰਨ ਲਈ ਇਹ ਟਰੋਲ ਕਰ ਰਹੀ ਆ। ਮਾਫੀ ਮੰਗਣ ਦੀ ਬਜਾਏ ਸਿੱਖਾਂ ਨੂੰ ਬਦਨਾਮ ਕਰਨ ਦਾ ਇੱਕ ਵੱਖਰਾ ਏਜੰਡਾ ਲਿਖਿਆ। ਉਹਨੂੰ ਸਿਕਿਉਰਿਟੀ ਮਿਲੀ ਆ, ਉਹ ਬੜੀ ਖੁਸ਼ ਆ। ਪਹਿਲਾਂ ਤਾਂ ਇਹੋ ਹੀ ਸਵਾਲ ਅਸੀਂ ਕਰਦੇ ਆ ਕਿ ਉਹ ਕੀ ਇੱਥੇ ਫੋਟੋ ਖਿਚਾਉਣ ਆਈ ਸੀ ਜਾਂ ਨਮਸਕਾਰ ਕਰਨ ਆਈ ਸੀ? ਤੋਂ ਪਹਿਲਾਂ ਤਾਂ ਇਸ ਗੱਲ ਦੀ ਮੈਂ ਸੰਤੁਸ਼ਟੀ ਵੀ ਪ੍ਰਗਟ ਕਰਦਾ ਤੇ ਇਸ ਗੱਲ ਲਈ ਜਿੰਨਾ ਸਮੁੱਚਾ ਸਮਾਜ ਆ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਕਿਉਂ ਨਹੀਂ, ਉਹਨਾਂ ਨੇ ਇਸ ਮੁੱਦੇ ਤੇ ਇਸ ਗੱਲ ਦਾ ਜਿਵੇਂ ਨਿਖੇਧੀ ਕੀਤੀ ਆ ਕਿ ਜਿਹੜੀ ਉਸ ਲੜਕੀ ਨੇ ਇੱਥੇ ਆ ਕੇ ਜਿਹੜਾ ਉਹਨੇ ਆਪਣੇ ਤੌਰ ਤੇ ਇੱਕ ਫੋਟੋ ਸੈਸ਼ਨ ਕਰਵਾਇਆ ਤੇ ਉਸ ਗੱਲ ਦੀ ਸਾਰੇ ਪਾਸਿਆਂ ਤੋਂ ਨਿਖੇਧੀ ਆ ਰਹੀ ਹੈ। ਇੱਕ ਗੱਲ ਤੇ ਇਹ ਗੱਲ ਤੁਹਾਨੂੰ ਵੀ ਪਤਾ, ਤੁਹਾਡੇ ਚੈਨਲਾਂ ਤੋਂ ਚੱਲ ਚੁੱਕੀ ਹੈ ਕਿ ਉਹ ਲੜਕੀ ਜਿਹੜੀ ਆ ਇੱਥੇ ਮੱਥਾ ਟੇਕਣ ਵਾਸਤੇ ਨਹੀਂ ਸੀ ਆਈ। ਉਹ ਜਿੰਨੇ ਕੁਝ ਮਿੰਟ ਜਿਹੜੀ ਆ ਇੱਥੇ ਆਈ ਆ ਤੇ ਉਹ ਆਪਣੀ ਫੋਟੋ ਕਰਵਾ ਕੇ ਇੱਥੋਂ ਚਲੀ ਗਈ ਆ ਤੇ ਉਹ ਜਿਹੜੀ ਫੋਟੋ ਪਾਉਂਦੀ ਆ। ਇਹ ਹਰ ਦੇਖੋ, ਵੱਡੀ ਗੱਲ ਇਹ ਕਹਿਣੀ ਚਾਹੁੰਦੇ ਆ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹੜਾ ਔਰਤ ਜਾਤੀ ਦਾ ਸਤਿਕਾਰ ਕਰਦਾ, ਉਹਦਾ ਸਨਮਾਨ ਕਰਦਾ ਤੇ ਇਹ ਸਿੱਖ ਤਾਂ ਇੱਕ ਐਸੇ ਨੇ ਜਿਨ੍ਹਾਂ ਦਾ ਇਸ ਗੱਲ ਦਾ ਇਤਿਹਾਸ ਜਿਉਂਦਾ ਵਾ ਕਿ ਕਿਸੇ ਦੀ ਵੀ ਬਹੂ ਬੇਟੀ ਹੋਵੇ, ਉਸ ਨੂੰ ਬਚਾਉਣ, ਉਹਦੀ ਇੱਜ਼ਤ ਨੂੰ ਮਹਿਫੂਜ਼ ਰੱਖ ਕੇ ਉਹਦੇ ਘਰੀਂ ਪਹੁੰਚਾਉਣ ਦਾ ਕੰਮ ਜਿਹੜਾ ਸਿੱਖਾਂ ਨੇ ਕੀਤਾ, ਇਤਿਹਾਸ ਇਸ ਗੱਲ ਬੋਲਦਾ। ਪਰ ਅੱਜ ਕੀ ਹੋ ਰਿਹਾ? ਅੱਜ ਜਿਹੜੀ ਉਹ ਲੜਕੀ ਆ, ਉਹ ਲੜਕੀ ਮਾਫੀ ਮੰਗ ਰਹੀ ਆ। ਮਾਫੀ ਮੰਗਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਉਹਦੇ ਨਾਲ ਇੱਕ ਗੱਲ ਕਹਿ ਰਹੀ ਆ ਕਿ ਮੇਰੇ ਉੱਥੇ ਜਾਣ ਦੇ ਨਾਲ ਜਿਹੜਾ ਮੈਂ ਇਹ ਪੋਸਟ ਪਾਈ ਆ, ਉਹਦੇ ਮੇਰੇ ਤੇ ਮਾਰਨ ਦੀਆਂ ਧਮਕੀਆਂ, ਮੇਰੇ ਤੇ ਬਲਾਤਕਾਰ ਕਰਨ ਦੀਆਂ ਧਮਕੀਆਂ ਆ ਰਹੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਉਸ ਲੜਕੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੈਨੂੰ ਧਮਕੀ ਦੇ ਰਹੇ ਆ, ਉਹਨਾਂ ਦੇ ਖਿਲਾਫ ਤੂੰ ਰਿਪੋਰਟ ਦਰਜ ਕਰਾ। ਇੱਕ ਸਿੱਖ ਜਿਹੜਾ ਵਾ, ਉਹ ਕਦੇ ਵੀ ਇਸ ਗੱਲ ਦੇ ਲਈ ਕਿਤੇ ਵੀ ਕਿਸੇ ਔਰਤ ਨੂੰ ਨਾ ਇਹ ਧਮਕੀ ਦਿੰਦਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਇਹ ਮਾੜਾ ਕੁਕਰਮ ਕਰਨ ਦੀ ਉਹ ਆਪਣੇ ਆਪ ਦੇ ਵਿੱਚ ਕੋਈ ਜਿਵੇਂ ਕਹਿੰਦੇ ਹੁੰਦੇ ਆ ਵੀ ਉਹਨੂੰ ਧਮਕੀ ਦਿੰਦਾ। ਸੋ ਇਹ ਸਾਰਾ ਕੁਝ ਸਿੱਖਾਂ ਨੂੰ ਪਹਿਲਾਂ ਤਾਂ ਉਹਨੇ ਮਰਯਾਦਾ ਭੰਗਣ ਕੀਤੀ ਆ, ਬਾਅਦ ਸਿੱਖਾਂ ਨੂੰ ਬਦਨਾਮ ਕਰਨ ਲਈ ਇਹ ਟਰੋਲ ਕਰ ਰਹੀ ਆ ਤੇ ਫੇਰ ਕੁਝ ਲੋਕ ਉਹਦੀ ਸਹਾਇਤਾ ਵੀ ਕਰ ਰਹੇ ਨੇ। ਜੇ ਕਹਿ ਲਈਏ ਕਿ ਕੰਗਣਾ ਰਣੌਤ ਵਰਗਿਆਂ ਦੀ ਵੱਡਾ ਸਾਥ ਜਿਹੜਾ ਅੱਜ ਦਿਖਾਈ ਦੇ ਰਿਹਾ, ਤੋ ਸਾਨੂੰ ਇਸ ਗੱਲ ਤੇ ਬਹੁਤ ਵੱਡਾ ਦੁੱਖ ਹੈ ਕਿ ਉਹ ਮਾਫੀ ਮੰਗਣ ਦੀ ਬਜਾਏ ਸਿੱਖਾਂ ਨੂੰ ਬਦਨਾਮ ਕਰਨ ਦਾ ਇੱਕ ਵੱਖਰਾ ਏਜੰਡਾ ਤੇ ਲਿਖਿਆ। ਉਹਨੂੰ ਸਿਕਿਉਰਿਟੀ ਮਿਲੀ ਆ, ਉਹ ਬੜੀ ਖੁਸ਼ ਆ ਤੇ ਸਾਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਸਿੱਖ ਕਿਤੇ ਵੀ ਬੈਠਾ ਹੋਵੇ, ਸਿੱਖ ਕਦੇ ਵੀ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਾ ਬੋਲ ਕੇ ਕਰਦਾ ਤੇ ਨਾ ਕੁਕਰਮ ਦੇ ਤੌਰ ਤੇ ਕਰਦਾ। ਇਸ ਗੱਲ ਲਈ ਅਸੀਂ ਕਹਿੰਦੇ ਆ ਉਹਨੂੰ ਕਿ ਆਪਣਾ ਜਿਹੜਾ ਇਹ ਗੱਲ ਕੀਤੀ ਆ, ਉਹਦੇ ਲਈ ਜਾਵੇ, ਪੁਲਿਸ ਕੋਲ ਜਾਵੇ, ਜਿਨ੍ਹਾਂ ਬੰਦਿਆਂ ਨੇ ਧਮਕੀ ਦਿੱਤੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਵੇ। ਦੇਖੋ ਜੀ, ਯਾਤਰੂ ਜਿਹੜੇ ਆ, ਹਰ ਬੰਦਾ ਵਾ, ਉਹ ਹਰ ਬੰਦੇ ਨੂੰ ਇੱਥੋਂ ਦੀ ਮਰਯਾਦਾ ਦਾ ਉਨਾ ਗਿਆਨ ਨਹੀਂ ਹੁੰਦਾ। ਤੋ ਇਹ ਪਹਿਲਾਂ ਤਾਂ ਇਹੋ ਹੀ ਸਵਾਲ ਅਸੀਂ ਕਰਦੇ ਹਾਂ ਕਿ ਉਹ ਕੀ ਇੱਥੇ ਫੋਟੋ ਖਿਚਾਉਣ ਆਈ ਸੀ ਜਾਂ ਨਮਸਕਾਰ ਕਰਨ ਆਈ ਸੀ? ਤੋ ਇਹ ਗੱਲ ਕਲੀਅਰ ਹੋ ਚੁੱਕੀ ਆ ਕਿ ਸਿਰਫ ਤੇ ਸਿਰਫ ਉਹ ਹਵਾਈ ਜਹਾਜ਼ ਰਾਹੀਂ ਇੱਥੇ ਫੋਟੋ ਖਿੱਚ ਕੇ ਆਪਣੇ ਆਪ ਨੂੰ ਉਹ ਸਟੈਬਲਿਸ਼ ਕਰਨ ਲਈ, ਆਪਣੀ ਮਸ਼ਹੂਰੀ ਕਰਨ ਲਈ ਆਈ ਸੀ, ਜਿਹੜੀ ਗੱਲ ਦੇ ਵਿੱਚ ਮੈਂ ਦੇਖ ਰਿਹਾ ਕਿ ਉਹ ਕਾਮਯਾਬ ਹੋ ਚੁੱਕੀ ਆ। ਪਰ ਇਹ ਗੱਲ ਅਸੀਂ ਕਿਤੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੇ ਇੱਕ ਪਾਸੇ ਧਾਰਮਿਕ ਅਵਗਿਆ ਕਰੇ ਉਹ ਤੇ ਦੂਜੇ ਪਾਸੇ ਸਿੱਖਾਂ ਨੂੰ ਬਦਨਾਮ ਕਰੇ।
ਅਸੀਂ ਕਹਿੰਦੇ ਆ ਇਸ ਗੱਲ ਦਾ ਸਬੂਤ ਸਾਹਮਣੇ ਲਿਆਵੇ ਕਿ ਕਿਹੜੇ ਬੰਦੇ ਤੈਨੂੰ ਧਮਕੀ ਦੇ ਰਹੇ ਨੇ। ਆਪੇ ਇਹ ਧਮਕੀਆਂ ਲੈ ਕੇ ਆਪਣੇ ਆਪ ਨੂੰ ਉਭਾਰ ਰਹੇ ਨੇ ਤੇ ਸਿੱਖਾਂ ਨੂੰ ਬਦਨਾਮ ਕਰ ਰਹੇ ਨੇ। ਸੋ ਇਹ ਗੱਲ ਜਿਹੜੀ ਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣੀ ਚਾਹੁੰਦੇ ਆ। ਉਹ ਵੱਖਰੇ ਵੱਖਰੇ ਤੌਰ ਤੇ ਅਸੀਂ ਵੀਡੀਓ ਨਹੀਂ ਪਾਈ, ਤੁਹਾਡੇ ਮਾਧਿਅਮ ਰਾਹੀਂ ਕਰਨੀ ਚਾਹੁੰਦੇ ਆ। ਕਿਰਪਾ ਕਰਕੇ ਅੱਜ ਦੇ ਇਸ ਮੁੱਦੇ ਦੇ ਤੋਂ ਇਲਾਵਾ ਇਹ ਗੱਲ ਨੂੰ ਵੱਖਰਾ ਆਪਣੇ ਤੌਰ ਤੇ ਤੁਸੀਂ ਕਰਿਓ, ਕਿਉਂਕਿ ਅੱਜ ਦਾ ਜਿਹੜਾ ਮੁੱਦਾ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਆ।
ਗਰੇਵਾਲ ਸਾਹਿਬ, ਕੱਲ ਰਾਜਸਥਾਨ ਦੇ ਵਿੱਚ ਜਿਹੜਾ ਇੱਕ ਸਿੱਖ ਬੀਬੀ ਨੂੰ ਦੇ ਵਿੱਚ ਰੋਕਿਆ ਗਿਆ,
ਇਹ ਹੈਰਾਨੀ ਇਸ ਗੱਲ ਦੀ ਆ ਕਿ ਕਿਉਂ ਨਹੀਂ ਇਸ ਗੱਲ ਦੇ ਵਾਸਤੇ ਗੰਭੀਰਤਾ ਲਈ ਜਾਂਦੀ, ਜਦੋਂ ਕਿ ਸਰਕਾਰ ਨੇ ਇਸ ਗੱਲ ਲਈ, ਕੋਰਟ ਨੇ ਇਸ ਗੱਲ ਲਈ ਸਾਨੂੰ ਮਨਜ਼ੂਰੀ ਵੀ ਦਿੱਤੀ ਆ ਤੇ ਨਾ ਇਸ ਗੱਲ ਲਈ ਭੀਖ ਮੰਗਣ ਦੀ ਲੋੜ ਆ। ਜੇ ਉਸ ਬੱਚੀ ਦਾ ਜਿਹੜਾ ਭਵਿੱਖ ਖਰਾਬ ਕਰਨ ਦਾ ਜਿਹੜੇ ਲੋਕ ਇਸ ਗੱਲ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਪ੍ਰਧਾਨ ਜੀ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਉਹ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਕਹੀ ਆ। ਸੋ ਜਿੰਨੇ ਵੀ ਪੰਥ ਕਹਿੰਦੇ ਹੁੰਦੇ ਆ ਹਿਤੈਸ਼ੀ ਲੋਕ ਆ, ਉਹ ਇਹਨਾਂ ਗੱਲਾਂ ਦਾ ਡਟਕਾ ਵਿਰੋਧ ਕਰਦੇ ਆ। ਸੋ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜੀ ਕਿਰਿਆ ਪ੍ਰਕਿਰਿਆ ਜਿਹੜੀ ਦੇਸ਼ ਦੇ ਅੰਦਰ ਚੱਲ ਰਹੀ ਆ ਸਿੱਖਾਂ ਨੂੰ ਹਰ ਥਾਂ ਚੁਣੌਤੀ ਦੇਣ ਦੀ, ਇਹ ਬਹੁਤ ਮਾੜੀ ਆ ਤੇ ਸਿੱਖਾਂ ਵੱਲੋਂ ਕੀਤੀ ਕਾਰਵਾਈ ਨੂੰ ਫਿਰ ਬਾਅਦ 'ਚ ਇਹ ਵੱਖਵਾਦ ਤੇ ਅੱਤਵਾਦ ਦਾ ਨਾਂ ਦਿੰਦੇ ਆ। ਸੋ ਇਸ ਗੱਲ ਨੂੰ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਸ ਗੱਲ ਤੇ ਖਾਸ ਗੰਭੀਰਤਾ ਨਾਲ ਚੱਲਣ ਤੇ ਇਸ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਨ ਜਿਹੜੇ ਲੋਕ ਇਸ ਗੱਲ ਦੇ ਦੋਸ਼ੀ ਨੇ।